ਡੇਰਾ ਧੰਨ ਧੰਨ ਪੀਰ ਬਾਬਾ ਘੋੜੇ ਸ਼ਾਹ ਜੀ ਦੇ ਜਨਮ ਦਿਨ ਤੇ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਦਾਸ ਪੀਰ ਬਾਬਾ ਘੋੜੇ ਸ਼ਾਹ ਜੀ ਦੇ ਸੇਵਾਦਾਰਾਂ ਤੋਂ ਹੋਣ ਦੇ ਨਾਤੇ ਸੰਗਤ ਨੂੰ ਬੇਨਤੀ ਕਰਦੇ ਹਨ ਕਿ ਬੜੇ ਹੀ ਸਤਿਕਾਰ ਤੇ ਪਿਆਰ ਦੇ ਨਾਲ ਸੰਗਤ ਤਨ ਮਨ ਦੇ ਨਾਲ ਗੁਰੂ ਘਰ ਦੇ ਵਿੱਚ, ਲੰਗਰਾਂ ਦੇ ਵਿੱਚ, ਸੇਵਾ ਕਰਨ ਦੇ ਵਿੱਚ ਬੜਾ ਹਿੱਸਾ ਪਾ ਰਹੀ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਬਖਸ਼ਣ, ਖੁਸ਼ੀਆਂ ਬਖਸ਼ਣ ਤੇ ਇਸੇ ਤਰ੍ਹਾਂ ਗੁਰੂ ਘਰ ਦੀਆਂ ਰੌਣਕਾਂ ਵਧਦੀਆਂ ਰਹਿਣ ਤੇ ਗੁਰੂ ਘਰ ਚੋਂ ਬੇਅੰਤ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਜੈ ਬਾਬਾ ਜੀ ਦੀ ਜੈ। ਦੇਖੋ ਜੀ, ਨੌਜਵਾਨ ਜਿਹੜੀ ਪੀੜ੍ਹੀ ਆ ਉਹ ਨਸ਼ੇ ਵੱਲ ਨੂੰ ਨਹੀਂ ਜਾ ਰਹੀ। ਸਾਡੇ ਜਿਹੜੇ ਪੁਰਾਣੇ ਪਰਿਵਾਰ ਆ, ਪੇਰੈਂਟਸ ਆ, ਉਹ ਨਸ਼ਿਆਂ ਵੱਲ ਨੂੰ ਖੜਦੇ ਕਿ ਜੇ ਅਸੀਂ ਆਪੋ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ ਧਿਆਨ ਰੱਖੀਏ ਤੇ ਬਹੁਤ ਆ ਮਾਲਕ ਦੀ ਬਖਸ਼ਿਸ਼ ਹੋ ਜੂਗੀ ਤੇ ਕੋਈ ਵੀ ਬੱਚਾ ਜਿਹੜਾ ਕਿ ਉਹ ਨਸ਼ੇ ਵੱਲ ਨਹੀਂ ਜਾਊਗਾ। ਅਸੀਂ ਅੱਜ ਦੇ ਯੁੱਗ ਦੇ ਵਿੱਚ ਸਾਰੇ ਇੱਕੋ ਗੱਲ ਤੇ ਆ ਗਏ ਮਗਰ ਕਿ ਬੱਚੇ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ, ਬੱਚੇ ਵਿਗੜ ਗਏ ਨੇ, ਪਰ ਉਹਦਾ ਕਾਰਨ ਆ ਕਿ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਦੀ ਕੇਅਰ ਹੀ ਨਹੀਂ ਕਰਦੇ। ਅਗਰ ਅੱਛੀ ਤਰ੍ਹਾਂ ਕੇਅਰ ਕਰਨ ਤੇ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋ ਜਾਏਗੀ, ਰਹਿਮਤ ਹੋਏਗੀ ਤੇ ਬੱਚੇ ਜਿਹੜੇ ਨਸ਼ਾ ਛੱਡ ਕੇ ਚੰਗੇ ਪਾਸੇ ਲੱਗ ਜਾਣ।
ਉਹ ਵੀ ਸੰਗਤ ਵਾਸਤੇ ਆਪਾਂ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਆਪਣਾ ਗੁਰੂ ਘਰ ਵਿੱਚ?
ਸਮੂਹ ਸਾਧ ਸੰਗਤ ਵਾਸਤੇ ਸਭ ਤੋਂ ਵੱਡੀ ਗੱਲ ਕਿ ਲਾਈਟ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਬਾਹਰ ਪੁਲਿਸ ਦੀ ਸਿਕਿਉਰਿਟੀ ਦਾ ਪ੍ਰਬੰਧ, ਸੇਵਾਦਾਰਾਂ ਦੀ ਸਿਕਿਉਰਿਟੀ ਦਾ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਸੰਗਤ ਵਾਸਤੇ ਕੀਤਾ ਗਿਆ। ਸੰਗਤ ਨੂੰ ਵੀ ਬੇਨਤੀ ਆ ਕਿ ਇੱਥੇ ਜਿਹੜੀ ਵੀ ਸੰਗਤ ਆ ਰਹੀ ਆ, ਧੀਆਂ ਬਣ ਕੇ ਆਉਣ, ਨੂੰਹਾਂ ਬਣ ਕੇ ਨਾ ਆਉਣ, ਵੀ ਜਿਹੜਾ ਗਹਿਣਾ ਗੱਟਾ ਪਾ ਕੇ ਆਉਣ, ਆਪਣੇ ਗਹਿਣਿਆਂ ਦਾ ਤੇ ਜੇਬਾਂ ਦਾ ਖੁਦ ਧਿਆਨ ਰੱਖਣ। ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਹਰਕਤ ਨਾ ਹੋਵੇ। ਹਰ ਤਰ੍ਹਾਂ ਦਾ ਸੇਵਾਦਾਰਾਂ ਵੱਲੋਂ ਤੇ ਸਿਕਿਉਰਿਟੀ ਵੱਲੋਂ ਬੜੇ ਹੀ ਪਿਆਰ ਤੇ ਬੜੇ ਸਤਿਕਾਰ ਨਾਲ ਜਿਹੜਾ ਹੈ ਪ੍ਰਬੰਧ ਕੀਤਾ ਗਿਆ ਜੀ। ਦੇਖੋ ਜੀ, ਪਿਆਰੀ ਸਾਧ ਸੰਗਤ ਜੀ ਨੂੰ ਇਹ ਬੇਨਤੀ ਕਰਾਂਗੇ, ਬੂਟੇ ਲਾਉਣ ਦਾ ਵੀ ਸਾਨੂੰ ਫੇਰ ਫਾਇਦਾ ਵਾ ਕਿ ਜਿਸ ਤਰ੍ਹਾਂ ਅਸੀਂ ਘਰ ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਇਸੇ ਤਰ੍ਹਾਂ ਹੀ ਜਿੱਥੇ ਵੀ ਬੂਟਾ ਲਾਉਂਦੇ ਆਪਣੇ ਬੱਚਿਆਂ ਨੂੰ ਧਿਆਨ ਰੱਖ ਕੇ ਪਾਲੀਏ ਤੇ ਫੇਰ ਲਾਉਣ ਦਾ ਫਾਇਦਾ। ਤੇ ਜੇ ਅੱਜ ਅਸੀਂ ਬੂਟਾ ਲਾਈਏ ਤੇ ਮੁੜ ਕੇ 10 ਦਿਨ ਉਹਨੂੰ ਪਾਣੀ ਨਾ ਪਾਉਣ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ ਸਾਨੂੰ ਬੂਟੇ ਲਾਉਣ ਦਾ। ਫੇਰ ਵੀ ਜਗ੍ਹਾ ਦੇਖੋ, ਆਮ ਪਿੰਡਾਂ ਦੇ ਵਿੱਚ, ਕਈ ਸ਼ਹਿਰਾਂ 'ਚ ਸ਼ਮਸ਼ਾਨ ਘਾਟਾਂ 'ਚ ਬੜੀ ਜਗ੍ਹਾ ਵਾ, ਫਿਰ ਸੂਇਆਂ ਦੇ ਕੰਢਿਆਂ 'ਤੇ ਬੜੀ ਜਗ੍ਹਾ ਵਾ। ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਦੁਕਾਨਾਂ, ਦੋ ਦੁਕਾਨਾਂ ਵਾਲੇ ਇੱਕ ਸੈਂਟਰ ਦੇ ਵਿੱਚ ਬੂਟਾ ਲਾਈ ਜਾਣ ਤੇ ਬਹੁਤ ਹਰਿਆਲੀ ਤੇ ਜਿਹੜਾ ਹਰ ਜਹਾਨ ਨੂੰ ਬਿਮਾਰੀਆਂ ਦਾ ਘੇਰਾ ਪਾਇਆ ਹੋਇਆ, ਉਹਨਾਂ ਬਿਮਾਰੀਆਂ ਤੋਂ ਹੀ ਰਹਿਤ ਪਾ ਸਕਦੇ ਹਾਂ।
ਮੇਲੇ ਸੰਬੰਧੀ ਬਹੁਤ ਹੀ ਖੁਸ਼ੀਆਂ ਭਰਿਆ ਅਤੇ ਬਹੁਤ ਹੀ ਵੱਡਾ ਮੇਲਾ ਲੱਗਦਾ ਸਾਡੇ ਇੱਥੇ। ਬਾਬਾ ਪਾਲਾ ਜੀ ਜਦੋਂ ਦੇ ਆਏ ਨੇ ਅਤੇ ਬਹੁਤ ਹੀ ਸਤਿਕਾਰਯੋਗ ਨੇ ਸਾਡੇ।
ਸੰਗਤ ਨੂੰ ਕੀ ਆਪਾਂ ਅਪੀਲ ਕਰਦੇ ਇਸ ਮੌਕੇ?
ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਬੜੇ ਆਰਾਮ ਨਾਲ ਇਕੱਠ ਦੇ ਵਿੱਚ ਆਪਣਾ ਜੋ ਵੀ ਲੰਗਰ ਭੰਡਾਰਾ ਲੱਗਾ, ਉਹਨੂੰ ਛਕ ਕੇ ਅਤੇ ਕੋਈ ਇਹੋ ਜਿਹੀ ਨਾ ਕੋਈ ਹਰਕਤ ਕਰੇ, ਕੋਈ ਆਪਣੇ ਆਰਾਮ ਨਾਲ।
ਸੰਗਤਾਂ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਮੇਲੇ ਵਿੱਚ?
ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਜੀ, ਹਰ ਹਰ ਤਰ੍ਹਾਂ ਦਾ ਕੀਤਾ ਗਿਆ।